ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜੀ ਭਾਰਤ ਦੀ ਨਿਗਾਹ ਨਾ ਜੀ, ਉਹ ਹੈਗੀ ਆ ਚੋਣ ਕਮਿਸ਼ਨ ਦੇ ਉੱਤੇ। ਹੁਣ ਚੋਣ ਕਮਿਸ਼ਨ ਨੂੰ ਹਟਾਉਣ ਦਾ ਮਾਮਲਾ ਵੀ ਕੋਈ ਇਹ ਬਦਲੀ ਤਾਂ ਹੈ ਨਹੀਂ ਵੀ ਆਈਏਐਸ ਦੀ ਬਦਲੀ ਕਰਤੀ ਜੀ, ਚੱਕ ਭਾਈ ਤੂੰ ਇੱਥੋਂ ਉੱਥੇ ਚੱਲ। ਹੁੰਦੇ ਤਾਂ ਸਾਬਕਾ ਆਈਏਐਸ ਜਾਂ ਵੱਡੇ ਅਧਿਕਾਰੀ ਆ ਇਹ। ਹੁਣ ਕਹਿੰਦੇ ਚੱਲ ਪਈ ਆ ਕਾਰਵਾਈ ਵੀ ਘਰੇ ਤੋਰਨਾ
ਦੇਖੋ, ਗੱਲ ਇਹ ਹੈ ਕਿ ਭਾਰਤ ਦੇ ਚੋਣ ਕਮਿਸ਼ਨ ਦੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਹੋਇਆ ਕਰਦੀ ਸੀ।
ਸੀ ਜੀ।
ਇੰਗਲੈਂਡ ਦੇ ਵਿੱਚ ਜਿਹੜਾ ਹੈਗਾ ਮੁਕੰਮਲ ਚੋਣ ਕਮਿਸ਼ਨ ਨਹੀਂ ਸੀ ਹੁੰਦਾ, ਉੱਥੇ ਚੋਣਾਂ ਕਿਸੇ ਹੋਰ ਢੰਗ ਨਾਲ ਹੁੰਦੀਆਂ ਸੀ।
ਜੀ।
ਤੇ ਜਿਨ੍ਹਾਂ ਦੇ ਅਸੀਂ ਬਹੁਤ ਲੰਬਾ ਸਮਾਂ ਗੁਲਾ ਗੁਲਾਮ ਰਹੇ ਹਾਂ, ਪੰਜਾਬ ਦੇ ਲੋਕ ਮਤਲਬ ਹੈ ਵੀ ਸੌ ਸਾਲ ਤੇ ਬਾਕੀ ਜਿਹੜੇ ਹੈਗੇ ਦੋ ਸੌ ਸਾਲ।
ਜੀ, ਠੀਕ ਹੈ।
ਉਸ ਇੰਗਲੈਂਡ ਦੀ ਇੱਕ ਜਿਹੜੀ ਹੈਗੀ ਹੈ ਕਮੇਟੀ ਭਾਰਤ ਦੇ ਚੋਣ ਕਮਿਸ਼ਨ ਦਾ ਜਾਇਜ਼ਾ ਲੈਣ ਵਾਸਤੇ ਇੱਥੇ ਆਈ ਸੀ ਕਿ ਕੰਮ ਕਿਵੇਂ ਕਰਦਾ ਹੈ, ਤੇ ਸ਼ਾਇਦ ਫਿਰ ਸਾਡਾ ਕਮਿਸ਼ਨ ਵੀ ਉੱਥੇ ਗਿਆ ਸੀ ਉਹਨਾਂ ਨੂੰ ਟ੍ਰੇਨ ਕਰਨ ਵਾਸਤੇ ਕਿ ਇਹ ਕੰਮ ਕਿਵੇਂ ਕੀਤਾ ਜਾਂਦਾ ਹੈ।
ਜੀ ਜੀ। ਜੀ।
ਬੜੇ ਨਾਮਵਰ ਚੋਣ ਕਮਿਸ਼ਨਰ ਰਹੇ ਇੱਥੇ, ਲੇਕਿਨ ਚੋਣ ਕਮਿਸ਼ਨ ਦੀਆਂ ਪਾਵਰਾਂ ਕੀ ਹੈ ਇਹ ਆਮ ਲੋਕਾਂ ਨੂੰ ਨਹੀਂ ਸੀ ਪਤਾ।
ਹੂੰ ਹੂੰ। ਇਹ ਨਹੀਂ ਸੀ ਪਤਾ। ਇਹਦਾ ਸ਼ੇਸ਼ਨ ਨੇ ਆ ਕੇ ਬੱਲੇ ਬੱਲੇ।
ਇਹ ਜਦੋਂ ਟੀ ਐਨ ਸ਼ੇਸ਼ਨ ਬਣਿਆ ਚੀਫ ਇਲੈਕਸ਼ਨ ਕਮਿਸ਼ਨਰ, ਉਸ ਵੇਲੇ ਪਤਾ ਲੱਗਿਆ ਕਿ ਕਿ ਇਹ ਕੀ ਹੁੰਦਾ ਹੈ।
ਹੂੰ ਜੀ,
ਇੱਥੇ ਮੈਂ ਇਹ ਵੀ ਦੱਸ ਦਵਾਂ ਕਿ ਸ਼ੇਸ਼ਨ ਉਸ ਜ਼ਮਾਨੇ 'ਚ ਸੀ ਜਦੋਂ ਨਰਸਿਮਹਾ ਰਾਓ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ।
ਜੀ ਪ੍ਰਧਾਨ ਮੰਤਰੀ ਸੀ।
ਕਈ ਮਾਮਲਿਆਂ ਦੇ ਵਿੱਚ ਸ਼ੇਸ਼ਨ ਜਿਹੜਾ ਹੈਗਾ ਉਹ ਇਹਨਾਂ ਤੋਂ ਆਕੀ ਹੋ ਜਾਂਦਾ ਸੀ, ਲੇਕਿਨ ਇੱਕ ਮਾਮਲਾ ਸੀ ਪੰਜਾਬ ਦੇ ਸੰਦਰਭ 'ਚ।
ਹੂੰ ਹੂੰ ਜੀ।
ਉਹ ਜਦੋਂ ਪੰਜਾਬ ਦੀ ਉੱਨੀ ਸੌ ਇਕਾਨਵੇਂ ਵਾਲੀ ਚੋਣ ਹੋ ਰਹੀ ਸੀ, ਉਹਦੇ ਵਿੱਚ ਘੱਟੋ ਘੱਟ ਮੇਰੇ ਖਿਆਲ ਮੁਤਾਬਕ ਹੈ ਵੀ ਵੀਹ ਵੀਹ ਦੇ ਕਰੀਬ ਵੀਹ ਦੇ ਕਰੀਬ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਮਾਰੇ ਗਏ ਸੀ।
ਹਾਂਜੀ ਹਾਂਜੀ, ਦੋ ਢਾਈ ਦੋ ਕੁ ਦਰਜਨ ਦੇ ਨੇੜੇ ਤੇੜੇ,
ਮਾਰੇ ਹੋਰ ਵੀ ਗਏ ਸੀ, ਲੇਕਿਨ ਅਕਾਲੀ ਹਾਂ ਅਕਾਲੀ ਦਲ ਦੇ ਵੀਹ ਦੇ ਕਰੀਬ ਸੀਗੇ ਇਹਨਾਂ ਦੇ ਬੰਦੇ।
ਹਾਂ, ਦੋ ਦਰਜਨ ਦੇ ਨੇੜੇ ਤੇੜੇ ਸੀਗੇ। ਹਾਂਜੀ। ਹੂੰ ਹੂੰ
ਔਰ ਉਸ ਵੇਲੇ ਜਿਹੜੇ ਲੋਕ ਚੋਣਾਂ ਲੜਦੇ ਸੀ
ਜੀ,
ਉਹ ਚੋ ਲੋਕ ਉਹ ਸੀ ਜਿਹੜੇ ਇਹਨੂੰ ਮੁੱਖ ਧਾਰਾ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਠੀਕ ਹੈ ਜੀ।
ਖਾਸ ਕਰਕੇ ਜੇ ਆਪਾਂ ਦੇਖੀਏ ਉਸ ਵੇਲੇ ਅਕਾਲੀ ਦਲ ਵੀ ਚੋਣਾਂ ਲੜਦਾ ਸੀ।
ਹੂੰ ਹੂੰ
ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀ ਚੋਣ ਹੋਈ ਸੀ ਪਾਰਲੀਮੈਂਟ ਦੀ, ਉਹਦੇ ਵਿੱਚ ਜਿਹਨੂੰ ਅਸੀਂ ਕਹਿ ਦਈਏ ਗਰਮ ਸੁਰ ਵਾਲੇ ਅਕਾਲੀ ਆਗੂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਸੀ, ਉਹ ਸਾਰੇ ਦੇ ਸਾਰੇ ਜੇਲ੍ਹਾਂ ਦੇ ਵਿੱਚ ਬੈਠੇ ਜਿਨ੍ਹਾਂ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ ਦਾਨੇਵਾਲੀਆ ਸਾਹਿਬ, ਉਹ ਚੋਣਾਂ ਜਿੱਤ ਗਏ ਸੀ।
ਜੀ, ਜੀ।
ਪੰਜਾਬ ਦੀਆਂ ਟੋਟਲ ਲੋਕ ਸਭਾ ਦੀਆਂ ਤੇਰਾਂ ਸੀਟਾਂ, ਤੇਰਾਂ ਸੀਟਾਂ ਦੇ ਵਿੱਚੋਂ ਦੋ ਸੀਟਾਂ ਕਾਂਗਰਸ ਲੈ ਗਈ ਸੀ
ਠੀਕ ਹੈ ਜੀ। ਅੱਛਾ ਜੀ।
ਔਰ ਰਹਿ ਗਈਆਂ ਗਿਆਰਾਂ।
ਹੂੰ ਹੂੰ
ਗਿਆਰਾਂ ਦੇ ਵਿੱਚੋਂ ਦੋ ਜਿਹੜੀਆਂ ਸੀਟਾਂ ਉਹ ਲੈ ਗਏ ਸੀ ਇਹਨਾਂ ਦੇ ਸਮਰਥਕ,
ਜੀ,
ਜਿਨ੍ਹਾਂ ਨੂੰ ਇਹਨਾਂ ਨੇ ਹਮਾਇਤ ਦਿੱਤੀ ਸੀ।
ਠੀਕ ਹੈ ਜੀ।
ਔਰ ਨੌ ਜਿਹੜੇ ਹੈਗੇ ਜਿਨ੍ਹਾਂ ਨੂੰ ਅਸੀਂ ਨਰੋਲ ਕਹਿ ਦਈਏ ਵੀ ਉਹ ਪੂਰੇ ਮਤਲਬ ਜਿਹੜੇ ਅਕਾਲੀ ਸੋਚਣੀ ਵਾਲੇ ਬੰਦੇ ਸੀ, ਜਿਹੜਾ ਖਾੜਕੂ ਸੰਘਰਸ਼ ਨਾਲ ਵੀ ਥੋੜਾ ਬਹੁਤਾ ਸੰਬੰਧ ਸੀ, ਜਾਂ ਜਿਨ੍ਹਾਂ ਨੂੰ ਇਹ ਮੰਨ ਕੇ ਕਿ ਉਹ ਭਾਰਤੀ ਹਕੂਮਤ ਤੋਂ ਆਕੀ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਸੀ, ਜਿਵੇਂ ਕਿ ਆਪਾਂ ਕਹਿ ਲਈਏ ਸਿਮਰਨਜੀਤ ਸਿੰਘ ਮਾਨ ਵਰਗੇ, ਅਤਿੰਦਰਪਾਲ ਸਿੰਘ ਵਰਗੇ, ਉਹ ਸਾਰੇ ਬੰਦੇ ਜੇਲ੍ਹਾਂ 'ਚ ਬੈਠੇ ਤੇ ਅੰਡਰਗਰਾਉਂਡ ਹੁੰਦੇ ਵੀ ਚੋਣਾਂ ਜਿੱਤ ਗਏ ਸੀ।
ਹੂੰ ਹੂੰ ਸੰਬੰਧ ਸੀ। ਠੀਕ ਹੈ।
ਬਠਿੰਡੇ ਤੋਂ ਉਸ ਵੇਲੇ ਚੋਣ ਜਿੱਤੇ ਸੀ ਬਾਬਾ ਸੁੱਚਾ ਸਿੰਘ ਮਲੋਆ।
ਹੂੰ
ਉਸ ਬੇਅੰਤ ਸਿੰਘ ਦੇ ਪਿਤਾ ਜੀ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ ਔਰ ਬੇਅੰਤ ਸਿੰਘ ਦੀ ਵਾਈਫ ਹੈ ਜਿਹੜੀ, ਉਹਨਾਂ ਦੀ ਵਿਧਵਾ ਹੈ, ਉਹ ਮੇਰੇ ਖਿਆਲ ਮੁਤਾਬਕ ਉਸ ਵੇਲੇ ਰੋਪੜ ਕੰਸਟੀਚੁਐਂਸੀ ਹੁੰਦੀ ਸੀ, ਉੱਥੋਂ ਚੋਣ ਜਿੱਤ ਗਏ ਸੀ।
ਇੰਦਰਾ ਗਾਂਧੀ ਦਾ ਕਤਲ। ਜੀ। ਹੂੰ ਹੂੰ ਜੀ, ਠੀਕ ਹੈ।
ਬੜੀ ਅਜੀਬ ਜੀ ਕਿਸਮ ਸੀ ਇਹ ਉੱਨੀ ਸੌ ਉਣਾਨਵੇਂ ਵਾਲੀ ਸਥਿਤੀ ਹੈ।
ਅਲੱਗ ਹੀ
ਤਾਂ ਉਸ ਵੇਲੇ ਇੱਕ ਕੋਸ਼ਿਸ਼ ਕੀਤੀ ਗਈ ਸੀ, ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਉਹ ਕੋਸ਼ਿਸ਼ ਚੰਦਰ ਸ਼ੇਖਰ ਨੇ ਕੀਤੀ ਸੀ। ਚੰਦਰ ਸ਼ੇਖਰ ਚਾਹੁੰਦਾ ਸੀ ਕਿ ਦੋ ਮਸਲੇ ਆ ਜਿਹੜੇ ਭਾਰਤ ਦੇ, ਇਹਨਾਂ ਦਾ ਨਿਪਟਾਰਾ ਹੋਵੇ, ਇੱਕ ਪੰਜਾਬ ਦੀ ਪ੍ਰੋਬਲਮ ਦਾ ਤੇ ਦੂਜਾ ਅਯੁੱਧਿਆ ਵਾਲਾ।
ਜੀ, ਨਾਰਥ ਈਸਟ ਅਯੁੱਧਿਆ ਵਾਲਾ।
ਇਸ ਵਾਸਤੇ ਉਹਨੇ ਮਤਲਬ ਬੜੀ ਟਰਾਈ ਕੀਤੀ ਸੀ। ਤੇ ਦਾਨੇਵਾਲੀਆ ਸਾਹਿਬ ਜਿਹੜੀ ਮਤਲਬ ਜਾਣਕਾਰੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਖਾੜਕੂਆਂ ਨਾਲ ਗੱਲਬਾਤ ਕੀਤੀ ਜਾਵੇ ਤੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਂਦਾ ਜਾਵੇ।
ਹੂੰ ਜੀ।
ਚੰਦਰ ਸ਼ੇਖਰ ਨੇ ਉਸ ਵੇਲੇ ਸਿੱਧਿਆਂ ਤੌਰ ਤੇ ਅਮਰੀਕਾ ਨੂੰ ਕਹਿ ਕੇ ਪਾਕਿਸਤਾਨ ਦੇ ਜਿਹੜੇ ਪ੍ਰਸ਼ਾਸਕ ਸੀ, ਪਾਕਿਸਤਾਨ ਦੇ ਜਿਹੜੇ ਹਾਕਮ ਸੀ, ਉਹਨਾਂ ਨਾਲ ਸੰਪਰਕ ਕੀਤਾ ਔਰ ਪਾਕਿਸਤਾਨ ਦੇ ਵਿੱਚੋਂ ਖਾੜਕੂਆਂ ਨੂੰ ਭਾਰਤ ਦੇ ਵਿੱਚ ਲਿਆਂਦਾ ਗਿਆ ਸੀ।
ਹੂੰ ਹੂੰ ਲਿਆਂਦਾ ਗਿਆ
ਬਾਈ ਏਅਰ ਲਿਆਂਦਾ ਗਿਆ ਸੀ, ਇੱਥੇ ਗੱਲਬਾਤ ਕੀਤੀ, ਗੱਲਬਾਤ ਕਰਨ ਤੋਂ ਬਾਅਦ ਚਲੇ ਗਏ ਸੀ। ਸੋ ਉੱਨੀ ਸੌ ਇਕਾਨਵੇਂ ਵਾਲੀ ਚੋਣ ਜਿਹੜੀ ਹੈਗੀ, ਇੱਕ ਪਾਸੇ ਅਕਾਲੀ ਦਲ ਚੋਣ ਲੜਦਾ ਸੀ, ਕਾਂਗਰਸ ਨੇ ਲਗਭਗ ਮੇਰਾ ਖਿਆਲ ਬਾਈਕਾਟ ਹੀ ਕੀਤਾ ਹੋਇਆ ਸੀ।
ਜੀ।
ਦੂਜੇ ਪਾਸੇ ਜਿਹੜੇ ਚੋਣ ਲੜ ਰਹੇ ਸੀ, ਉਹ ਲੜ ਰਹੇ ਸੀ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਅਕਾਲੀ ਦਲ ਅੰਮ੍ਰਿਤਸਰ।
ਅਕਾਲੀ ਦਲ ਅੰਮ੍ਰਿਤਸਰ। ਹੂੰ
ਹੁਣ ਮੰਨ ਲਓ ਜੇ ਉੱਨੀ ਸੌ ਇਕਾਨਵੇਂ ਦੀਆਂ ਚੋਣਾਂ ਹੋ ਜਾਂਦੀਆਂ ਤਾਂ ਉਹਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੀ ਸਰਕਾਰ ਬਣਦੀ ਸੀ, ਕਿਉਂਕਿ ਇਕੱਲੇ ਇਕੱਲੇ ਬੰਦੇ ਬਾਰੇ ਆਪਾਂ ਨੂੰ ਪਤਾ ਵੀ ਉਹ ਜਿੱਤ ਰਹੇ ਸੀ।
ਜੀ, ਹੂੰ ਹੂੰ ਪਤਾ, ਹਾਂਜੀ ਬਿਲਕੁਲ
ਜਿਵੇਂ ਉੱਨੀ ਸੌ ਉਣਾਨਵੇਂ ਜਿੱਤੇ ਸੀ, ਇਹ ਤਾਂ ਉਹਨਾਂ ਨੇ ਕੰਧ ਤੇ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਸਰਕਾਰ ਬਣਾ ਲੈਣੀ ਸੀ।
ਜੀ।
ਅਗਰ ਉਸ ਵੇਲੇ ਉਹ ਸਰਕਾਰ ਬਣਦੀ ਤਾਂ ਮੇਰੇ ਖਿਆਲ ਮੁਤਾਬਕ ਦਾਨੇਵਾਲੀਆ ਸਾਹਿਬ ਨਾ ਤਾਂ ਫਿਰ ਉਹ ਕੁਛ ਹੁੰਦਾ ਜਿਹੜਾ ਬੇਅੰਤ ਸਿੰਘ ਨੇ ਕੀਤਾ ਸੀ, ਜਾਂ ਉਹਨਾਂ ਨੂੰ ਮਤਲਬ ਹੈ ਵੀ ਕਿਸੇ ਨਾ ਕਿਸੇ ਤਰੀਕੇ ਉਹ ਠੰਡ ਠੰਡੌਲ ਕਰ ਲੈਂਦੇ ਔਰ ਨਾ ਤਾਂ ਮਾਰ ਧਾੜ ਬਹੁਤੀ ਹੋਣੀ ਸੀ ਤੇ ਨਾ ਬੇਅੰਤ ਸਿੰਘ ਦਾ ਕਤਲ ਹੋਣਾ ਸੀ, ਉਹ ਗੱਲ ਚੱਲ ਸਕਦੀ ਸੀ।
ਹੂੰ ਹੂੰ ਜੀ, ਹਾਂਜੀ ਜੀ। ਹੂੰ ਹੂੰ
ਲੇਕਿਨ ਟੀ ਐਨ ਸ਼ੇਸ਼ਨ ਨੇ, ਕਿਉਂਕਿ ਰਾਜੀਵ ਗਾਂਧੀ ਦਾ ਕਤਲ ਹੋ ਗਿਆ ਸੀ ਤਾਮਿਲਨਾਡੂ 'ਚ ਔਰ ਸਵੇਰੇ ਸਾਡੇ ਚੋਣਾਂ ਹੋਣੀਆਂ ਸੀ, ਚੋਣਾਂ ਵਾਲਾ ਸਟਾਫ ਹੈ ਜਿਹੜਾ ਪੋਲਿੰਗ ਸਟਾਫ ਹੈ ਉਹ ਪਹੁੰਚ ਗਿਆ ਸੀ, ਉਹ ਆਪੋ ਆਪਣੇ ਮਤਲਬ ਟਿਕਾਣੇ ਤੇ ਪਹੁੰਚ ਗਏ ਸੀ।
ਜੀ, ਹੂੰ ਹੂੰ ਉਹ ਪੋਲਿੰਗ ਲੈ ਗਿਆ ਸੀ, ਪਹੁੰਚ ਗਿਆ ਸਮਾਨ ਲੈ ਕੇ ਜੀ।
ਸਵੇਰੇ ਸਿਰਫ ਚੋਣਾਂ ਦਾ ਸਿਸਟਮ ਸ਼ੁਰੂ ਕੀਤਾ, ਲੇਟ ਨਾਈਟ ਅੱਧੀ ਕੁ ਰਾਤ ਦੇ ਕਰੀਬ ਇਹ ਐਲਾਨ ਹੋ ਗਿਆ ਕਿ ਜੀ ਇਹ ਚੋਣਾਂ ਨਹੀਂ ਹੋਣਗੀਆਂ।
ਜੀ,
ਟੀ ਐਨ ਸ਼ੇਸ਼ਨ ਦੇ ਦੌਰ 'ਚ ਹੋਇਆ ਸੀ।
ਠੀਕ ਹੈ ਜੀ।
ਉਹ ਤੋਂ ਬਾਅਦ ਟੀ ਐਨ ਸ਼ੇਸ਼ਨ ਸਰਕਾਰ ਦੇ ਕਾਬੂ 'ਚ ਨਹੀਂ ਆਇਆ, ਕਈ ਇੱਕ ਗੱਲਾਂ ਦੇ ਉੱਤੇ ਉਹ ਡਿਫਰ ਕਰ ਜਾਂਦਾ ਸੀ।
ਆਏ ਹੀ ਨਹੀਂ ਮੁੜ ਕੇ ਜੀ।
ਔਰ ਉਹਦੇ ਤੋਂ ਬਾਅਦ ਫਿਰ ਕਾਂਗਰਸ ਪਾਰਟੀ ਨੇ ਇੱਕ ਬਲੰਡਰ ਕੀਤੀ।
ਹਾਂਜੀ
ਉਹ ਬਲੰਡਰ ਇਹ ਕੀਤੀ ਕਿ ਚੋਣ ਕਮਿਸ਼ਨ ਜਿਹੜਾ ਇੱਕ ਮੈਂਬਰੀ ਸੀ, ਇਹਨੂੰ ਤਿੰਨ ਮੈਂਬਰੀ ਕਰ ਦਿਓ, ਇੱਕ ਮੁੱਖ ਚੋਣ ਕਮਿਸ਼ਨਰ ਤੇ ਦੋ ਨਾਲ ਲਾ ਦਿਓ ਕਮਿਸ਼ਨਰ।
ਜੀ, ਹਾਂ ਵੀ ਕੱਲ ਨੂੰ ਸਹਾਇਕ।
ਉਹ ਜਿਹੜੇ ਦੋ ਕਮਿਸ਼ਨਰ ਉਹ ਆਪਣੀ ਮਰਜ਼ੀ ਦੇ ਲਾ ਦਿਓ। ਜੇ ਮੁੱਖ ਚੋਣ ਕਮਿਸ਼ਨਰ ਪਾਸੇ ਆਸੇ ਜਾਵੇ ਤਾਂ ਜਿਹੜੇ ਸਹਾਇਕ ਚੋਣ ਜਿਹੜੇ ਉਹ ਉਹ ਉਹਨਾਂ ਤੋਂ ਮਤਲਬ ਮੈਜੋਰਿਟੀ ਨਾਲ ਫੈਸਲਾ ਕਰਨਾ ਨਾ, ਦੋਵਾਂ ਨੇ ਫੈਸਲਾ ਕਰਨਾ, ਉਹਦੇ ਤੇ ਉਹ ਲਾਗੂ ਹੋਣਾ ਸੀ।
ਹੂੰ ਉਹ ਕੰਨ ਫੜ ਕੇ ਲੀਹ ਤੇ ਲੈ ਆਉਣਾ। ਹੂੰ ਹੂੰ ਜੀ।
ਇਹ ਗੱਲ ਉਸ ਵੇਲੇ ਕੀਤੀ ਗਈ ਸੀ। ਇੱਥੇ ਮੈਂ ਦੱਸਦਾ ਤੁਹਾਨੂੰ ਗੱਲ, ਅਸ਼ੋਕ ਲਵਾਸਾ ਇੱਕ ਸਾਡੇ ਚੋਣ ਕਮਿਸ਼ਨਰ ਹੁੰਦੇ ਸੀ।
ਜੀ ਜੀ।
ਦੋ ਹਜ਼ਾਰ ਉੱਨੀ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਆਈ ਸੀ ਕੰਪਲੇਂਟ ਕਿ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਸਾਹਿਬ, ਇਹਨਾਂ ਦੇ ਜਿਹੜੇ ਜਹਾਜ਼ ਹੈ, ਇਹਨਾਂ ਜਹਾਜ਼ਾਂ ਦੇ ਵਿੱਚ ਉਹ ਇਤਰਾਜ਼ਯੋਗ ਸਮੱਗਰੀ ਲਿਜਾਈ ਜਾ ਰਹੀ ਹੈ ਜਿਹੜੀ ਨਹੀਂ ਲਿਜਾਈ ਜਾ ਸਕਦੀ ਔਰ ਇਹਨਾਂ ਦੀ ਤਲਾਸ਼ੀ ਨਹੀਂ ਲੈਂਦੇ।
ਜੀ ਹਾਂਜੀ। ਜੀ, ਨਹੀਂ ਲਿਜਾਈ ਜਾ ਸਕਦੀ ਹੂੰ
ਜਦੋਂ ਕੰਪਲੇਂਟ ਆ ਗਈ ਤੇ ਮਿਸਟਰ ਅਸ਼ੋਕ ਲਵਾਸਾ ਕਹਿੰਦੇ ਜੀ ਆਪਾਂ ਕੰਪਲੇਂਟ ਤੇ ਵਿਚਾਰ ਕਰੀਏ।
ਜੀ।
ਜਿਹੜੇ ਉਸ ਵੇਲੇ ਦੇ ਚੀਫ ਇਲੈਕਸ਼ਨ ਕਮਿਸ਼ਨਰ ਸੀ ਤੇ ਉਹਨਾਂ ਦੇ ਸਾਥੀ ਕਹਿੰਦੇ ਨਹੀਂ ਕਰਨੀ।
ਹੂੰ
ਉਹ ਕਹਿੰਦਾ ਜੀ ਕਰ ਲਓ, ਜੇ ਅਸੀਂ ਰਾਹੁਲ ਗਾਂਧੀ ਦੇ ਜਹਾਜ਼ ਦੀ ਤਲਾਸ਼ੀ ਕਰਵਾ ਸਕਦੇ ਹਾਂ ਤੇ ਇਧਰ ਇਧਰ ਕਿਉਂ ਨਹੀਂ ਕਰ ਲਓ?
ਹੂੰ ਇੱਧਰ ਵੀ ਕਰਾ ਲਓ।
ਕਹਿੰਦੇ ਨਹੀਂ। ਉਹ ਕਹਿੰਦੇ ਮੇਰਾ ਡਾਇਸੈਂਟ ਨੋਟ ਲਿਖ ਲਓ।
ਹੂੰ
ਜਦੋਂ ਉਹ ਕਹਿੰਦੇ ਵੀ ਇਹ ਵੀ ਨਹੀਂ ਲਿਖਦੇ, ਤੇ ਨਤੀਜਾ ਫਿਰ ਕੀ ਹੋਇਆ ਸੀ? ਇਮੀਡੀਏਟ ਨਾਲ ਦੀ ਨਾਲ ਉਹਦੇ ਪਰਿਵਾਰਕ ਮੈਂਬਰਾਂ ਤੇ ਰੇਡਾਂ ਸ਼ੁਰੂ ਹੋ ਗਈਆਂ ਲਵਾਸੇ ਦੀ।
ਰੈੱਡ ਲਬਾਸੇ ਦੇ
ਤੇ ਫਿਰ ਲਵਾਸਾ ਨੂੰ, ਅਸ਼ੋਕ ਲਵਾਸਾ ਨੂੰ ਆਪਣਾ ਮਤਲਬ ਛੱਡਣਾ ਪਈ ਉਹਨੇ ਆਪਣੀ ਨੌਕਰੀ, ਔਰ ਉਹ ਕਿਸੇ ਮਤਲਬ ਜਿਹੜੀ ਹੈਗੀ ਬੈਂਕਿੰਗ ਪ੍ਰਣਾਲੀ ਦੇ ਵਿੱਚ ਕਿਤੇ ਇਨਕਮ ਮੰਤਰੀ ਚ ਉਧਰ ਜਾ ਕੇ ਨੌਕਰੀ ਕਰਨ ਲੱਗ ਗਿਆ ਸੀ।
ਅਸਤੀਫਾ ਦੇਣਾ ਪਿਆ, ਜੀ।
ਇਹ ਕਾਂਗਰਸ ਪਾਰਟੀ ਨੇ ਉਸ ਵੇਲੇ ਗੱਲ ਕੀਤੀ ਸੀ ਕਿ ਇਹ ਇਲੈਕਸ਼ਨ ਕਮਿਸ਼ਨ ਹੈ, ਇਹਨੂੰ ਬਹੁ ਮੈਂਬਰੀ ਕਰ ਦਿੱਤਾ ਜਾਵੇ, ਤੇ ਉਹ ਹੁਣ ਇਸ ਵੇਲੇ ਸਾਡੇ ਕੋਲੇ ਬਹੁ ਮੈਂਬਰੀ ਕਮਿਸ਼ਨ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਲੇਕਿਨ ਜਿਹੜੀ ਮੈਂ ਗੱਲ ਕਰਕੇ ਹਟਿਆ ਸੀ ਕਿ ਲੋਕਾਂ ਨੂੰ ਅਸਲ ਦੇ ਵਿੱਚ ਉਦੋਂ ਪਤਾ ਲੱਗਿਆ ਜਦੋਂ ਤੁਹਾਡਾ T N Seshan chief election commissioner ਹੁੰਦਾ ਸੀ ਤੇ ਉਹ ਪੱਤਾ ਨਹੀਂ ਸੀ ਹਿੱਲਣ ਦਾ।
ਸ਼ੀਸ਼
ਹੁਣ ਜਿਹੜੇ ਇਲੈਕਸ਼ਨ ਕਮਿਸ਼ਨ ਹੈ ਇਸ ਵੇਲੇ ਦਾ ਬਣਿਆ ਹੋਇਆ ਲਗਭਗ ਸਾਰਾ ਇੱਕੋ ਹੀ ਹੈ।
ਇੱਕੋ ਹੀ। ਹਾਂ,
ਇਹਦੇ ਵਿੱਚ ਸਾਡੇ ਇੱਕ ਸਰਦਾਰ ਜੀ ਵੀ ਹੈਗੇ ਸੁਖਵੀਰ ਸਿੰਘ ਸੰਧੂ, ਬੜੀ ਪ੍ਰੇਜ ਹੁੰਦੀ ਸੀ ਉਹਨਾਂ ਦੀ, ਬਹੁਤ ਵਧੀਆ ਬੰਦਾ ਜੀ, ਬੜਾ ਸਿਲਸਿਲਾ ਹੈ।
ਹੂੰ ਹਾਂਜੀ, ਬਹੁਤ ਹੁੰਦੀ।
ਪਰ ਉਹ ਦੋਵਾਂ ਦੇ ਵਿੱਚ ਇਕੱਲਾ ਕੀ ਕਰੂਗਾ? ਹੁਣ ਉਹ ਵੀ ਚੁੱਪ ਕਰਕੇ ਬੈਠਾ ਰਹਿੰਦਾ ਹੈ।
ਹਾਂ
ਉਹ ਮੈਂ ਤਾਂ ਹੱਸਦਾ ਸੀਗਾ ਕਿਸੇ ਬੰਦੇ ਨਾਲ ਵੀ ਯਾਰ ਇਹਨੂੰ ਰਿਜ਼ਾਈਨ ਹੀ ਕਰ ਦੇਣਾ ਚਾਹੀਦਾ।
ਜੀ, ਆ ਜੇ ਘਰੇ ਆ ਜੇ ਕੀ ਬਦਖੋਈ ਦਾ ਨਾ ਕਰਾਵੇ,
ਆ ਮਾੜੇ ਕੰਮ ਦੇ ਵਿੱਚ ਮਾੜੇ ਕੰਮ ਦੇ ਵਿੱਚ ਲੋਕਤੰਤਰ ਦਾ ਨੂੰ ਜਿਵਾ ਕਰਨ ਦੇ ਵਿੱਚ ਇੱਕ ਦਸਤਾਰਧਾਰੀ ਬੈਠਾ ਹੋਵੇ, ਇਹ ਗੱਲ ਇਹ ਗੱਲ ਚੰਗੀ ਇਹ ਚੰਗੀ ਨਹੀਂ ਲੱਗਦੀ, ਕਿਉਂਕਿ ਅਸੀਂ ਉਸ ਗੁਰੂ ਦੀ ਸੰਤਾਨ ਆ ਜਿਸ ਗੁਰੂ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਕਿਸੇ ਹੋਰ ਦੀ ਖਾਤਰ ਆਪਣਾ ਜੀਵਨ ਕੁਰਬਾਨ ਕੀਤਾ ਸੀ ਚਾਂਦਨੀ ਚੌਕ ਜਾ ਕੇ।
ਇਹ ਮਾੜੀ ਗੱਲ ਹੈ, ਚੰਗੀ ਨਹੀਂ ਦੇ। ਹੂੰ ਹੂੰ ਖਾਤਰ ਦਾ ਕੁਰਬਾਨ ਕਰ, ਬਿਲਕੁਲ।
ਤੇ ਜੇ ਹੁਣ ਉਹਦੇ ਉਹਦੀ ਔਲਾਦ ਦੇ ਵਿੱਚੋਂ ਜਾਂ ਉਹਦੇ ਸਿੱਖਾਂ ਦੇ ਵਿੱਚੋਂ ਉਹਦੇ ਗੁਰੂ ਉਹਦੇ ਬੇਟੇ ਵੱਲੋਂ ਗੁਰੂ ਦਸਵੇਂ ਪਾਤਸ਼ਾਹ ਨੇ ਜਿਹੜਾ ਅੰਮ੍ਰਿਤਪਾਨ ਕਰਵਾਇਆ ਸੀ, ਦਸਤਾਰ ਕੰਪਲਸਰੀ ਕੀਤੀ ਸੀ, ਉਹ ਬੰਦਾ ਬੈਠਾ ਹੋਵੇ ਵਿੱਚ, ਇਹ ਗੱਲ ਚੰਗੀ ਨਹੀਂ ਲੱਗਦੀ।
ਹੂੰ ਹੂੰ ਜੀ
ਖੈਰ ਹੁਣ ਆਪਾਂ ਦੇਖੀਏ ਜਿਹੜੀ ਇਹਨਾਂ ਨੇ ਲੇਟੈਸਟ ਕਹਾਣੀ ਆਈ ਇਹਨਾਂ ਨੇ, ਕਿਉਂਕਿ ਪੈਂਹਠ ਲੱਖ ਜਿਹੜੀਆਂ ਐਸ ਆਈ ਆਰ ਦੇ ਰਾਹੀਂ ਪੈਂਹਠ ਲੱਖ ਵੋਟਾਂ ਘੱਟਦੀਆਂ ਸੀ ਉੱਥੇ ਆਪਣੇ ਬਿਹਾਰ ਦੇ ਵਿੱਚ।
ਜੀ ਹੂੰ ਹੂੰ ਇਹ ਬਿਹਾਰ ਚ
ਉਹ ਡਿਮਾਂਡ ਹੋ ਰਹੀ ਸੀ ਆਪੋਜੀਸ਼ਨ ਵੱਲੋਂ ਸਾਨੂੰ ਇਹਦੇ ਵੇਰਵਾ ਦਿਓ, ਕਹਿੰਦੇ ਨਹੀਂ ਦਿੰਦੇ। ਇਹ ਮਾਮਲਾ ਸੁਪਰੀਮ ਕੋਰਟ 'ਚ ਗਿਆ, ਸੁਪਰੀਮ ਕੋਰਟ ਨੇ ਸੁਝਾਅ ਦਿੱਤਾ, ਉਹ ਵੀ ਨਹੀਂ ਮੰਨਿਆ।
ਜੀ।
ਅਖੀਰ ਸੁਪਰੀਮ ਕੋਰਟ ਨੇ ਹੁਣ ਆਰਡਰ ਪਾਸ ਕਰਤਾ।
ਠੀਕ ਹੈ,
ਆਰਡਰ ਪਾਸ ਕਰਨ ਤੋਂ ਬਾਅਦ ਫਿਰ ਉਹ ਜਾਰੀ ਵੀ ਕਰਤਾ, ਹੁਣ ਸਾਰਾ ਕੁਝ ਜਾਰੀ ਹੋ ਚੁੱਕਿਆ।
ਠੀਕ ਹੈ,
ਲੇਕਿਨ ਜਦੋਂ ਇਸ ਮਾਮਲੇ ਦੇ ਉੱਤੇ ਵੋਟ ਚੋਰ ਕਿਹਾ ਰਾਹੁਲ ਗਾਂਧੀ ਨੇ, ਤੇ ਇਹਦੇ ਤੇ ਜਿਹੜੇ ਇਲੈਕਸ਼ਨ ਕਮਿਸ਼ਨਰ ਸਾਹਿਬ ਆ, ਚੀਫ ਚੀਫ ਸਾਹਿਬ ਚੀਫ ਸਾਹਿਬ ਤੜਫ ਉੱਠੇ।
ਹਾਂ ਜੀ, ਨੂੰ ਫਿਰ ਤੜਫ ਉੱਠੇ,
ਤੇ ਫਿਰ ਚੀਫ ਸਾਹਿਬ ਨੇ ਮਤਲਬ ਜਿਹੜੀ ਜਿੰਨਾ ਡਾਂਟਣ ਵਾਲੇ ਤਰੀਕੇ ਨਾਲ ਹੁੰਦਾ ਹੈ, ਜਿਵੇਂ ਹੁਣ ਤੁਸੀਂ ਦੇਖੋ ਕਿ ਐਫੀਡੇਵਿਟ ਫਾਈਲ ਕਰੋ ਜਾਂ ਦੇਸ਼ ਸੇ ਆਪਕੋ ਮਾਫੀ ਮੰਗਣੀ ਪੜੇਗੀ ਪੜੇਗੀ ਵੀ ਇਹ ਤੂੰ ਮਤਲਬ ਜ਼ਰੂਰੀ ਹੈ ਤੇ ਜੁਰਮ ਕਰਤਾ।
ਮੰਗਣੀ ਪੜੇਗੀ। ਹੂੰ ਇਹ ਇਹ ਕੀ ਗੱਲ, ਜੁਰਮ ਕਰਤਾ ਤੂੰ ਬਹੁਤ।
ਇਹਦੇ ਉਲਟ ਜਦੋਂ ਜਦੋਂ ਦੂਜੇ ਪਾਸੇ ਰਾਹੁਲ ਗਾਂਧੀ ਕਹਿੰਦਾ ਕਿ ਮੈਥੋਂ ਇਲਾਵਾ ਜਿਹੜਾ ਹੈਗਾ ਤੁਹਾਡਾ ਅਨੁਰਾਗ ਠਾਕਰ, ਉਹਨੇ ਵੀ ਇਹੀ ਗੱਲ ਕਹੀ ਹੈ, ਉਹਨੂੰ ਕਿਉਂ ਨਹੀਂ, ਉਹਨੂੰ ਮੈਨੂੰ ਇਕੱਲੇ ਨੂੰ ਕਿਉਂ ਕੀਤਾ ਹੈ?
ਹਾਂ ਹਾਂ, ਉਹਨੂੰ ਕਿਉਂ ਨਹੀਂ? ਹਾਂ
ਇਹ ਜਦੋਂ ਉਹਨਾਂ ਨੇ ਧਮਕੀ ਭਰੀ, ਮਤਲਬ ਜਿਹੜੀ ਇੱਕ ਚੇਤਾਵਨੀ ਦਿੱਤੀ ਨਾ, ਤੇ ਇਹਦਾ ਫਿਰ ਨੋਟਿਸ ਲਿਆ ਗਿਆ।
ਜੀ,
ਹਾਲਾਂਕਿ ਰਾਹੁਲ ਗਾਂਧੀ ਤਾਂ ਫਿਰਦਾ ਬਿਹਾਰ 'ਚ, ਉਹ ਤਾਂ ਆਪਣੀ ਯਾਤਰਾ ਤੇ ਫਿਰਦਾ।
ਹਾਂਜੀ ਬਿਲਕੁਲ
ਕੱਲ ਫਿਰ ਜਿਹੜੀ ਸਮੁੱਚੀ ਆਪੋਜੀਸ਼ਨ ਹੈ ਉਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ, ਔਰ ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਇੰਡੀਆ ਗੱਠਜੋੜ ਨਾਲੋਂ ਆਪਣੇ ਆਪ ਨੂੰ ਅਲੱਗ ਕਰ ਲਿਆ ਸੀ, ਉਹਨਾਂ ਦੇ ਪ੍ਰਤੀਨਿਧ ਵਜੋਂ ਸੰਜੇ ਸਿੰਘ ਜਿਹੜੀ ਹੈਗੇ ਉਸ ਮੀਟਿੰਗ ਦੇ ਵਿੱਚ ਗਏ, ਔਰ ਉਸ ਮੀਟਿੰਗ ਦੇ ਵਿੱਚ ਜਾ ਕੇ ਉਹਨਾਂ ਨੇ ਫੈਸਲਾ ਕੀਤਾ, ਵੀਹ ਦੇ ਕਰੀਬ ਪੋਲੀਟੀਕਲ ਪਾਰਟੀਆਂ ਸੀ ਜਿਨ੍ਹਾਂ ਨੇ ਫੈਸਲਾ ਕੀਤਾ ਕਿ ਹੁਣ ਸਾਨੂੰ ਆਰ ਪਾਰ ਦੀ ਲੜਾਈ ਲੜਨੀ ਚਾਹੀਦੀ, ਕਿਉਂਕਿ ਆਪੋਜੀਸ਼ਨ ਦੇ ਲੀਡਰ ਨੂੰ ਧਮਕਾਵੇ ਚੋਣ ਕਮਿਸ਼ਨ, ਇਹ ਬਰਦਾਸ਼ਤ ਨਹੀਂ ਹੁੰਦਾ।
ਜੀ ਜੀ, ਠੀਕ ਹੈ, ਲੜਨੀ ਪਊਗੀ। ਅੱਛਾ ਜੀ ਜੀ, ਚੋਣ ਕਮਿਸ਼ਨ ਦੇ ਕਿੱਡੇ ਬਰਦਾਸ਼ਤ ਨਹੀਂ ਹੁੰਦਾ।
ਇਸ ਲਈ ਜ਼ਰੂਰੀ ਹੈ ਕਿ ਚੋਣ ਕਮਿਸ਼ਨ ਦੇ ਖਿਲਾਫ ਹੁਣ ਕਾਰਵਾਈ ਕੀਤੀ ਜਾਵੇ। ਕਾਰਵਾਈ ਕੀ ਹੋਣੀ ਹੈ?
ਹਾਂਜੀ
ਵੈਸੇ ਤਾਂ ਉਹਨੂੰ ਜਿਹੜੀ ਹੈਗੀ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਪਰ ਰਾਹੁਲ ਗਾਂਧੀ ਨੇ ਕਹਿੰਦਾ ਪ੍ਰੋਟੈਕਸ਼ਨ ਭਾਵੇਂ ਜਿੰਨੀ ਮਰਜ਼ੀ ਹੈ ਮਿਲੀ ਹੋਈ ਹੈ, ਜਿੱਦੇ ਸਾਡਾ ਹੱਥ ਪੈ ਗਿਆ ਨਾ ਉਦੋਂ ਅਸੀਂ ਕਰਾਂਗੇ ਫਿਰ।
ਬਿਲਕੁਲ, ਪਰ ਉਦੋਂ ਅਸੀਂ
ਤੇ ਜਦੋਂ ਸਰਕਾਰਾਂ ਕੁਝ ਕਰਨਾ ਚਾਹਣ, ਆ ਮਜੀਠੀ ਵਾਲੀ ਗੱਲ ਆਪਣੇ ਸਾਹਮਣੇ ਹੀ ਹੈ, ਠੀਕ ਹੈ ਨਾ, ਉਹ ਤੋਂ ਪਹਿਲਾਂ ਦਲਜੀਤ ਸਿੰਘ ਬਿੱਟੂ ਵਾਲੀ ਗੱਲ ਵੀ ਆਪਣੇ ਸਾਹਮਣੇ ਸੀ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ
ਬੜਾ ਕੁਝ ਕਰ ਲੈਂਦੀਆਂ ਸਰਕਾਰਾਂ ਕੋਲ, ਬੜਾ ਕੁਝ ਹੁੰਦਾ ਹੈ। ਖੈਰ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਹੁਣ ਕੀ ਕਰਨਾ ਚਾਹੀਦੀ, ਹੁਣ ਹੋਰ ਤਾਂ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ।
ਜੀ।
ਉਹਨਾਂ ਨੇ ਕਿਹਾ ਜੀ ਵੀ ਮਹਾਂਦੋਸ਼ ਲਿਆਂਦਾ ਜਾਵੇ ਇਹਨਾਂ ਦੇ ਖਿਲਾਫ।
ਅੱਛਾ ਜੀ
ਇਲੈਕਸ਼ਨ ਕਮਿਸ਼ਨਰ ਨੂੰ ਹਟਾਉਣ ਵਾਸਤੇ ਉਹੀ ਦਾਨੇਵਾਲੀਆ ਸਾਹਿਬ ਅਮਲ ਜਿਹੜਾ ਹੈਗਾ
ਜੀ ਲਿਆਂਦਾ ਜਿਹੜਾ ਰਾਸ਼ਟਰਪਤੀ ਨੂੰ ਹਟਾਉਣ ਲਈ
ਲਿਆਉਣਾ ਪੈਂਦਾ ਹੈ ਐਕਸਰਸਾਈਜ਼ ਦੇ ਵਿੱਚ, ਜਿਹੜਾ ਸੁਪਰੀਮ ਕੋਰਟ ਦੇ ਜੱਜ ਨੂੰ ਹਟਾਉਣ ਵਾਸਤੇ ਲਿਆਉਣਾ ਪੈਂਦਾ ਹੈ।
ਕੋਰਟ ਦੇ ਜੱਜ ਨੂੰ ਲਿਆਉਣਾ ਪੈਂਦਾ
ਹੁਣ ਇਹਦੇ ਵਾਸਤੇ ਇਹਨਾਂ ਨੇ ਕਹਿਤਾ ਜੀ ਅਸੀਂ ਇਹ ਲੈ ਕੇ ਆ ਰਹੇ ਹਾਂ।
ਜੀ
ਅਗਲੀ ਗੱਲ ਇਹ ਹੈ ਕਿ ਜੇ ਆਪਾਂ ਨੰਬਰਾਂ ਦੀ ਖੇਡ ਦੇਖੀਏ ਤਾਂ ਨੰਬਰਾਂ ਦੀ ਖੇਡ ਮੁਤਾਬਕ ਉਹਨੂੰ ਹਟਾਇਆ ਨਹੀਂ ਜਾ ਸਕਦਾ।
ਜੀ, ਨਹੀਂ ਜਾ ਸਕਦਾ ਪਰ
ਪਹਿਲੀ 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 ਗੱਲ ਤਾਂ ਇਹ ਹੈ ਕਿ ਜਦੋਂ ਹੁਣ ਉਹ ਲੈ ਕੇ ਆਉਣਗੇ, ਆਹ ਤਾਂ ਸੈਸ਼ਨ ਹੀ ਥੋੜਾ ਰਹਿ ਗਿਆ, ਇਹਨੂੰ ਤਾਂ ਪਹਿਲੀ ਗੱਲ ਤਾਂ ਲਾਈਨ ਤੋਂ ਆਨਾਕਾਨੀ ਕਰਨਗੇ ਪ੍ਰੈਜ਼ਾਈਡਿੰਗ ਅਫਸਰ ਸਾਹਿਬ।
ਹਾਂਜੀ ਬਿਲਕੁਲ ਹਾਂਜੀ,
ਜੇ ਲੈ ਵੀ ਲੈਣਗੇ ਤਾਂ ਉਨ ਦੀ ਮੀਨ ਟਾਈਮ ਜਿਹੜਾ ਸੈਸ਼ਨ ਉੱਠ ਜਾਣਾ, ਉਹ ਤੋਂ ਬਾਅਦ ਫਿਰ ਕੀ ਹੈ ਜੀ, ਅੱਗੇ ਸਰਦ ਰੁੱਤ ਦਾ ਸੈਸ਼ਨ ਆਊਗਾ, ਉਹਦੇ 'ਚ ਫਿਰ ਉਹ ਦੁਬਾਰਾ ਆ ਸਕਦਾ।
ਹੂੰ ਹੂੰ ਆ ਸਕਦਾ,
ਇਸੇ ਕਰਕੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਇਸੇ ਸੈਸ਼ਨ 'ਚ ਲੈ ਕੇ ਆਵਾਂਗੇ, ਉਹਨਾਂ ਨੇ ਕਿਹਾ ਅਸੀਂ ਮਨ ਬਣਾ ਲਿਆ ਕਿ ਅਸੀਂ ਲੈ ਕੇ ਆਵਾਂਗੇ।
ਠੀਕ ਹੈ,
ਕਦੋਂ ਲੈ ਕੇ ਆਉਣਾ ਇਹ ਤਾਰੀਖ ਉਹਨਾਂ ਨੇ ਤੈਅ ਕਰਨੀ ਹੈ। ਪਰ ਹੁਣ ਮੈਂ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਹਟਾਇਆ ਤਾਂ ਜਾ ਨਹੀਂ ਸਕਣਾ, ਨੰਬਰਾਂ ਦੀ ਖੇਡ ਦੇ ਵਿੱਚ ਉਹਨਾਂ ਕੋਲੇ ਜ਼ਿਆਦਾ ਹੈਗੇ ਆ ਬੰਦੇ, ਉਦੋਂ ਤੱਕ ਸ਼ਾਇਦ ਨੰਬਰਾਂ ਦੀ ਵੀ ਉਲਟ ਪੁਲਟ ਹੋ ਜਾਏ।
ਹੂੰ ਹੂੰ ਬਿਲਕੁਲ ਹੋ ਜੇ, ਹੋ ਸਕਦੀ ਹੈ
ਨੰਬਰ ਇੱਕ। ਨੰਬਰ ਦੋ, ਜੇ ਨੰਬਰਾਂ ਦੀ ਉਲਟ ਪੁਲਟ ਨਾ ਹੋਊਗੀ ਤੇ ਘੱਟੋ ਘੱਟ ਦਾਨੇਵਾਲੀਆ ਸਾਹਿਬ ਜਿਹੜੇ ਲੋਕਤੰਤਰ ਦੀ ਦੁਨੀਆ ਦੇ ਵਿੱਚ ਦੁਹਾਈ ਦਿੱਤੀ ਜਾ ਰਹੀ ਹੈ, ਉਸ ਲੋਕਤੰਤਰ ਦਾ ਕਤਲ ਇੱਕ ਉਹਦੇ ਚੀਫ ਇਲੈਕਸ਼ਨ ਕਮਿਸ਼ਨਰ ਦੇ ਹੱਥੋਂ ਹੋ ਰਿਹਾ ਹੋਵੇ, ਉਹਦੇ ਨਾਲ ਭਾਰਤ ਦੀ ਬਦਨਾਮੀ ਕਿੰਨੀ ਹੋਊਗੀ।
ਜੀ, ਹਾਂ ਹੱਥੋਂ ਹੋਵੇ, ਹਾਂ ਬਹੁਤ ਹੋਣੀ ਹੈ,
ਔਰ ਇਹ ਬਦਨਾਮੀ ਜਿਹੜੀ ਹੈਗੀ ਹੈ ਭਾਰਤ ਦੀ ਹਕੂਮਤ ਦੀ ਵੀ ਹੋਣੀ ਹੈ। ਸੋ ਹਾਂ,
ਹੋਣੀ ਤਾਂ ਹਕੂਮਤ ਦੀ ਹੈ, ਜਿਹੜਾ ਕੋਲ ਜਿਹਦੇ ਲਈ ਉਹਨੇ ਕੀਤਾ ਉਹਦੀ ਤਾਂ ਪਹਿਲਾਂ ਹੋਊਗੀ,
ਕਿਉਂ ਨਹੀਂ ਉਹ ਜਿਹਦੇ ਲਈ ਨਹੀਂ, ਜਿਨ੍ਹਾਂ ਨੇ ਉਹਨੂੰ ਭਰਤੀ ਇਸ ਕਰਕੇ ਕੀਤਾ ਕਿ ਇੱਥੋਂ ਅਸੀਂ ਇਹ ਕੁਝ ਕਰਵਾਉਣਾ ਹੈ।
ਕਰਵਾਉਣਾ। ਬਿਲਕੁਲ
ਜੇ ਉਸ ਬੰਦੇ ਨੂੰ ਇਹ ਇਮਿਊਨਿਟੀ ਦਿੱਤੀ ਹੋਈ ਹੈ ਕਿ ਤੁਹਾਡੇ ਖਿਲਾਫ ਕੋਈ ਮੁਕੱਦਮਾ ਨਹੀਂ ਚੱਲੂਗਾ, ਜੇ ਉਹਨੂੰ ਇਹ ਗੱਲ ਦੇ ਦਿੱਤੀ ਹੈ ਕਿ ਤੁਸੀਂ ਪੰਤਾਲੀ ਦਿਨਾਂ ਬਾਅਦ ਸਾਰਾ ਕੁਝ ਜਿਹੜਾ ਹੈਗਾ ਡਿਲੀਟ ਕਰ ਦਿਓਗੇ, ਕੋਈ ਰੱਖੋਗੇ ਨਹੀਂ, ਸਾਰਾ ਕੁਝ ਕੀਤਾ ਤਾਂ ਉਹਦੀ ਖਾਤਰ ਜਾ ਰਿਹਾ।
ਹੂੰ ਹੂੰ ਡਿਲੀਟ ਕਰ ਦਿਓ,
ਹੁਣ ਉਸ ਹਕੂਮਤ ਦਾ ਫਿਰ ਹਾਲ ਕੀ ਹੋਊਗਾ? ਫਿਰ ਗੱਲ ਇਹ ਹੁੰਦੀ ਹੈ ਵੀ ਜਦੋਂ ਇਹ ਦੇਖਦੇ ਨਾ ਕਿ ਮੇਰੀ ਹੁਣ ਬਦਨਾਮੀ ਹੁੰਦੀ ਹੈ ਜਾਂ ਮੇਰਾ ਸਿਰ ਕਲਮ ਹੁੰਦਾ ਹੈ, ਉਹ ਇਹ ਤੋਂ ਪਹਿਲਾਂ ਕਿ ਮੇਰਾ ਸਿਰ ਕਲਮ ਹੋਵੇ ਉਹ ਅਗਲਾ ਕਹਿੰਦਾ ਇਹਦੇ ਕਰ ਦਿਓ।
ਇਹਦਾ ਹੀ ਕਰ ਦਿਓ। ਹਾਂ, ਕੌਣ ਕਿਸੇ ਦੀ ਕਬਰ 'ਚ ਪੈਂਦਾ ਜੀ?
ਹਾਂ ਹਾਂ, ਬਿਹਤਰ ਫਿਰ ਉਹ ਇਹ ਕਹਿ ਦੇਣ ਜੀ ਗਿਆਨੇਸ਼ ਗਿਆਨੇਸ਼ ਜੀ ਹੈਗੇ ਗੁਪਤਾ ਹਾਂ ਜੀ, ਤੁਸੀਂ ਤੁਸੀਂ ਹੁਣ ਗਿਆਨ ਧਿਆਨ ਚ ਲੱਗ ਜਾਓ।
ਜਾਓ ਭਾਈ ਸਾਹਿਬ, ਆਪ ਗਿਆਨ ਗਿਆਨ ਪ੍ਰਾਪਤੀ ਕਰੋ, ਗਿਆਨ ਗਿਆਨ।